ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 13 ਸਤੰਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 13 ਸਤੰਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਤੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਕਿਸ ਨੂੰ ਮਰਨ ਉਪਰੰਤ PV Narasimha Rao ਯਾਦਗਾਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ? ਹਾਂਜੀ, ਮਰਨ ਉਪਰੰਤ PV Narasimha Rao ਯਾਦਗਾਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਵਾ ਸਾਡੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ। Option C is the right answer. ਇਹਨਾਂ ਦਾ ਆਰਥਿਕ ਖੇਤਰ ਵਿੱਚ ਕਾਫੀ ਯੋਗਦਾਨ ਰਿਹਾ, ਇਸ ਕਰਕੇ ਇਹਨਾਂ ਨੂੰ PV Narasimha Rao ਦੇ ਨਾਲ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ। ਹੁਣ ਇੱਕ ਅਵਾਰਡ ਦੀ ਗੱਲ ਆ, ਇੱਕ ਪੁਰਸਕਾਰ ਦੀ ਗੱਲ ਆ, ਤਾਂ ਯੂਨਸ ਅਹਿਮਦ ਨੂੰ ਕੈਮਲ ਇੰਟਰਨੈਸ਼ਨਲ ਅਵਾਰਡ 2025 ਨਾਲ ਸਨਮਾਨਿਤ ਕੀਤਾ ਗਿਆ। ਅਨੁਪਰਨਾ ਰਾਏ ਨੇ ਸੌਂਗਸ ਆਫ ਫੋਰਗੋਟਨ ਟਰੀਜ਼ ਲਈ ਓਰੀਜ਼ੋਂਟੀ ਬੈਸਟ ਡਾਇਰੈਕਟਰ ਦਾ ਪੁਰਸਕਾਰ ਜਿੱਤਿਆ। ਆਨੰਦ ਬੀ ਪਾਟਿਲ ਨੂੰ ਬੰਗਲੌਰ ਵਿੱਚ ਵੱਕਾਰੀ ਪ੍ਰੋਫੈਸਰ BK Gokak ਪੁਰਸਕਾਰ ਨਾਲ ਸਨਮਾਨਿਤ ਕੀਤਾ ਜਾਵੇਗਾ। ਪ੍ਰੇਮ ਚੰਦਰ ਪੁਖਰੰਬਮ ਨੂੰ ਲਲਿਤ ਕਲਾ ਅਕਾਦਮੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਅਦਿੱਤੀ ਰਾਓ ਹੈਦਰੀ ਨੇ ਮੈਲਬੌਰਨ 2025 ਦੇ ਇੰਡੀਅਨ ਫਿਲਮ ਫੈਸਟੀਵਲ ਵਿੱਚ ਡਾਈਵਰਸਿਟੀ ਇਨ ਸਿਨੇਮਾ ਨੂੰ ਸਨਮਾਨਿਤ ਕੀਤਾ ਗਿਆ। ਬੁੜੀ ਮੁੜੀ ਪੈਡੀ ਰਾਜੂ ਦੀ ਫੋਟੋ ਨੂੰ 2025 ਦੀ ਕਬਾਇਲੀ photo of the year award ਮਿਲਿਆ। ਨੈਕਸਟ ਹੈ, ਹਾਲ ਹੀ ਵਿੱਚ ਆਪਣੀ ਚੌਥੀ ਕਿਤਾਬ ਡਿਫਰੈਂਟ ਬਟ ਨੋ ਲੈਸ ਦਾ ਐਲਾਨ ਕਿਸ ਨੇ ਕੀਤਾ? ਡਿਫਰੈਂਟ ਬਟ ਨੋ ਲੈਸ ਦਾ ਐਲਾਨ ਕੀਤਾ ਵਾ ਅਨੁਪਮ ਖੈਰ ਨੇ। Option B is the right answer. Anupam Kher ਆਪਣੀ ਚੌਥੀ ਕਿਤਾਬ ਲਾਂਚ ਕਰਨਗੇ, ਡਿਫਰੈਂਟ ਬਟ ਨੋ ਲੈਸ। ਠੀਕ ਹੈ, ਹੁਣ ਇੱਕ ਬੁੱਕ ਦੀ ਗੱਲ ਆ ਤਾਂ KJS Dhillon ਦੁਆਰਾ ਲਿਖੀ ਗਈ ਕਿਤਾਬ Operation Sindoor: The Untold Story of Indians Deep Strikes Inside Pakistan release ਕੀਤੀ ਗਈ। Very very important. Camellia Punjabi ਨੇ ਲੰਡਨ ਵਿੱਚ ਆਪਣੀ ਨਵੀਂ ਰਸੋਈ ਕਿਤਾਬ ਵੈਜੀਟੇਬਲਸ ਦੀ ਇੰਡੀਅਨ ਵੇ ਲਾਂਚ ਕੀਤੀ। ਮਨੋਜ ਝਾ ਦੀ ਨਵੀਂ ਕਿਤਾਬ In Praise of Coalition Politics release ਕੀਤੀ ਗਈ। ਜਸਟਿਸ ਡੈਨੀਡ ਜਸਟਿਸ ਲੋਟਸ, ਇਹ ਕਿਤਾਬ ਕੰਚਨ ਚੱਕਰਵਰਤੀ ਦੁਆਰਾ ਲਿਖੀ ਗਈ। ਪ੍ਰਿਯੰਦਵਾ ਜੈਕੁਮਾਰ ਨੇ MS Swaminathan the Man Who Fed India ਕਿਤਾਬ ਲਿਖੀ। ਜਸਟਿਸ DY Chandrachud ਨੇ ਆਪਣੀ ਪਹਿਲੀ ਕਿਤਾਬ ਵਾਈ ਦੀ ਕਨਸਟੀਟਿਊਸ਼ਨ ਮੈਟਰਸ ਰਿਲੀਜ਼ ਕੀਤੀ।
The Rise of the Hitman ਕਿਤਾਬ ਆਰ ਕੌਸ਼ਿਕ ਦੁਆਰਾ ਲਿਖੀ ਗਈ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੀ ਗਈ ਵਿਸ਼ਵ ਪ੍ਰਤਿਭਾ ਦਰਜਾਬੰਦੀ 2025 ਵਿੱਚ ਕੌਣ ਸਿਖਰ ਤੇ ਰਿਹਾ? ਵਿਸ਼ਵ ਪ੍ਰਤਿਭਾ ਦਰਜਾਬੰਦੀ 2025 ਵਿੱਚ ਸਿਖਰ ਤੇ ਰਿਹਾ Switzerland. Option C is the right answer. ਹੁਣ ਸਵਿਟਜ਼ਰਲੈਂਡ ਟੌਪ ਤੇ ਰਿਹਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਦੀ ਕੈਪੀਟਲ ਆ ਬਰਨ, ਕਰੰਸੀ ਹੈ ਸਵਿਸ ਫਰੈਂਕ, ਪ੍ਰੈਜ਼ੀਡੈਂਟ ਹੈ ਕੈਰਿਨ ਕੈਲਰ ਸਟਰ। ਨੈਕਸਟ ਹੈ, ICC ਨੇ ਹਾਲ ਹੀ ਵਿੱਚ ਮਹਿਲਾ ਵਿਸ਼ਵ ਕੱਪ 2025 ਲਈ ਕਿਹੜੀ ਸਕੀਮ ਸ਼ੁਰੂ ਕੀਤੀ? ਹਾਂਜੀ, ICC ਨੇ ਮਹਿਲਾ ਵਿਸ਼ਵ ਕੱਪ 2025 ਲਈ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦਾ ਨਾਮ ਆ ਜਿੱਤਣ ਦੀ ਇੱਛਾ। Option C is the right answer, ਜਿੱਤਣ ਦੀ ਇੱਛਾ। ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, will to win, ਠੀਕ ਹੈ, ਇਹ ਇਸ ਦੀ ਸਕੀਮ ਦਾ ਨਾਮ ਆ। ਹੁਣ ICC ਦੀ ਗੱਲ ਹੈ, ਜਾਣੀ ਕਿ ਇੰਟਰਨੈਸ਼ਨਲ ਕ੍ਰਿਕਟ ਕੌਂਸਲ। ਇਸ ਦੀ ਸਥਾਪਨਾ 15 ਜੂਨ 1909 'ਚ ਹੋਈ। ਇਸ ਦਾ ਹੈੱਡਕੁਆਰਟਰ ਦੁਬਈ ਦੇ ਵਿੱਚ ਆ। ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਜੈ ਸ਼ਾਹ, ਇਹ ਅਮਿਤ ਸ਼ਾਹ ਦੇ ਬੇਟੇ ਆ, ਸਾਡੇ ਜਿਹੜੇ ਗ੍ਰਹਿ ਮੰਤਰੀ ਆ ਉਹਨਾਂ ਦੇ। ਡਿਪਟੀ ਚੇਅਰਮੈਨ ਆ ਇਮਰਾਨ ਖਵਾਜਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਵਿੱਚ ਦੇਸ਼ ਭਗਤੀ ਦਿਵਸ ਮਨਾਇਆ ਗਿਆ? ਦੇਸ਼ ਭਗਤੀ ਦਿਵਸ ਅਮਰੀਕਾ ਦੇ ਵਿੱਚ ਮਨਾਇਆ ਗਿਆ 11 ਸਤੰਬਰ ਨੂੰ। Option C is the right answer. ਹੁਣ ਇਹ ਦਿਵਸ ਅਮਰੀਕਾ ਨੇ ਮਨਾਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਮਰੀਕਾ। ਅਮਰੀਕਾ ਦੀ ਕੈਪੀਟਲ ਆ ਵਾਸ਼ਿੰਗਟਨ DC, currency American dollar. ਇਥੋਂ ਦੇ 47ਵੇਂ ਨੰਬਰ ਦੇ ਰਾਸ਼ਟਰਪਤੀ ਆ ਡੋਨਾਲਡ ਟਰੰਪ ਤੇ 50ਵੇਂ ਨੰਬਰ ਦੇ ਉਪ ਰਾਸ਼ਟਰਪਤੀ ਆ GD Vance. America 2026 G20 ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਡੋਨਾਲਡ ਟਰੰਪ ਨੇ ਸਰਜੀਓ ਗੌਰ ਨੂੰ ਭਾਰਤ ਵਿੱਚ ਅਮਰੀਕੀ ਰਾਜਦੂਤ ਚੁਣਿਆ। ਅਮਰੀਕਾ ਤੇ ਦੱਖਣੀ ਕੋਰੀਆ ਨੇ ਉਲਚੀ ਫਰੀਡਮ ਸ਼ੀਲਡ ਫੌਜੀ ਅਭਿਆਸ ਕੀਤਾ। ਅਮਰੀਕਾ ਨੇ ਡਾਲਰ ਪੈਗਡ ਸਟੇਬਲ ਕੁਆਇਨਾਂ ਨੂੰ ਨਿਯਮਤ ਕਰਨ ਲਈ ਜੀਨੀਅਸ ਐਕਟ ਪਾਸ ਕੀਤਾ। ਅਮਰੀਕਾ ਯੂਨੈਸਕੋ ਤੋਂ ਬਾਹਰ ਹੋਇਆ। ਭਾਰਤੀ ਫੌਜ ਲਈ ਅਪਾਚੇ ਅਟੈਕ ਹੈਲੀਕਾਪਟਰਾਂ ਦੀ ਪਹਿਲੀ ਖੇਪ ਅਮਰੀਕਾ ਤੋਂ ਪ੍ਰਾਪਤ ਹੋਈ। ਅਮਰੀਕਾ ਨੇ ਪਹਿਲਗਾਮ ਅੱਤਵਾਦੀ ਹਮਲੇ ਲਈ ਜ਼ਿੰਮੇਵਾਰ TRF ਨੂੰ ਵਿਦੇਸ਼ੀ ਅੱਤਵਾਦੀ ਸਮੂਹ ਵਜੋਂ ਨਾਮਜ਼ਦ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਰਾਸ਼ਟਰੀ ਜੰਗਲਾਤ ਸ਼ਹੀਦ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਇਸ ਤਰ੍ਹਾਂ ਦੇ ਸਾਡੇ ਸ਼ਹੀਦ ਜਿਹੜੇ ਜੰਗਲਾਂ ਦੀ ਰੱਖਿਆ ਕਰਦੇ ਕਰਦੇ ਸ਼ਹੀਦ ਹੋ ਗਏ ਆ, ਠੀਕ ਹੈ, ਉਹਨਾਂ ਦੇ ਸਨਮਾਨ ਦੇ ਵਿੱਚ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ 11 ਸਤੰਬਰ ਨੂੰ ਰਾਸ਼ਟਰੀ ਜੰਗਲਾਤ ਦਿਵਸ ਮਨਾਇਆ ਗਿਆ। ਠੀਕ ਹੈ, ਰਾਸ਼ਟਰੀ ਜੰਗਲ ਸ਼ਹੀਦ ਦਿਵਸ 11 ਸਤੰਬਰ ਨੂੰ ਉਹਨਾਂ ਲੋਕਾਂ ਦੇ ਸਨਮਾਨ ਵਿੱਚ ਮਨਾਇਆ ਜਾਂਦਾ ਜਿਨ੍ਹਾਂ ਨੇ ਭਾਰਤ ਦੇ ਜੰਗਲਾਂ ਦੀ ਰੱਖਿਆ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਤੇ ਇਸ ਦੀ ਥੀਮ ਆ 2025, 26 ਤੇ 27, 3 ਸਾਲਾਂ ਦੇ ਲਈ ਇਹਦੀ ਇੱਕੋ ਹੀ ਥੀਮ ਰੱਖੀ ਗਈ ਆ, ਸ਼ਹੀਦਾਂ ਨੂੰ ਯਾਦ ਕਰਨਾ ਤੇ ਜੰਗਲਾਂ ਦੀ ਰੱਖਿਆ ਕਰਨਾ। ਹੁਣ ਸਤੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 2 ਸਤੰਬਰ ਨੂੰ ਵਿਸ਼ਵ ਨਾਰੀਅਲ ਦਿਵਸ ਮਨਾਇਆ ਗਿਆ, 3 ਸਤੰਬਰ ਨੂੰ ਸਕਾਈ ਸਕ੍ਰੈਪਰ ਡੇ ਮਨਾਇਆ ਗਿਆ, 7 ਸਤੰਬਰ ਨੂੰ ਅੰਤਰਰਾਸ਼ਟਰੀ ਪੁਲਿਸ ਸਹਿਯੋਗ ਦਿਵਸ ਮਨਾਇਆ ਗਿਆ, 8 ਸਤੰਬਰ ਨੂੰ ਵਿਸ਼ਵ ਸਾਖਰਤਾ ਦਿਵਸ ਤੇ ਵਿਸ਼ਵ ਫਿਜ਼ੀਓਥੈਰੇਪੀ ਦਿਵਸ ਮਨਾਇਆ ਗਿਆ, 9 ਸਤੰਬਰ ਨੂੰ ਸਿੱਖਿਆ ਨੂੰ ਹਮਲੇ ਤੋਂ ਬਚਾਉਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, 10 ਸਤੰਬਰ ਨੂੰ ਵਿਸ਼ਵ ਖੁਦਕੁਸ਼ੀ ਰੋਕਥਾਮ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦੀ ਵਿਧਾਨ ਸਭਾ ਵਿੱਚ ਧਰਮ ਪਰਿਵਰਤਨ ਵਿਰੋਧੀ ਬਿੱਲ 2025 ਪਾਸ ਕੀਤਾ ਗਿਆ? ਹਾਂਜੀ, ਕਈ ਜਗ੍ਹਾ ਤੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਧਰਮ ਪਰਿਵਰਤਨ ਕਰਾਇਆ ਜਾਂਦਾ, ਤਾਂ ਰਾਜਸਥਾਨ ਦੀ ਵਿਧਾਨ ਸਭਾ ਨੇ ਧਰਮ ਪਰਿਵਰਤਨ ਵਿਰੋਧੀ ਬਿੱਲ 2025 ਪਾਸ ਕੀਤਾ। Option C is the right answer. ਹੁਣ ਇਹ ਰਾਜਸਥਾਨ ਦੀ ਵਿਧਾਨ ਸਭਾ ਨੇ ਪੇਸ਼ ਕੀਤਾ ਜਾਂ ਪਾਸ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਾਜਸਥਾਨ। ਰਾਜਸਥਾਨ ਦੀ ਕੈਪੀਟਲ ਆ ਜੈਪੁਰ। ਇਥੋਂ ਦੇ ਚੀਫ ਮਿਨਿਸਟਰ ਭਜਨ ਲਾਲ ਸ਼ਰਮਾ ਤੇ ਗਵਰਨਰ ਆ ਹਰੀ ਭਾਊ ਬਾਗਦੇ। ਰਾਜਸਥਾਨ ਦੇ ਵਿੱਚ ਸਰਿਸਕਾ ਨੈਸ਼ਨਲ ਪਾਰਕ ਆ, ਰਣਥੰਬੌਰ ਨੈਸ਼ਨਲ ਪਾਰਕ ਆ, ਡੇਜ਼ਰਟ ਨੈਸ਼ਨਲ ਪਾਰਕ ਆ, ਮੁਕੁੰਦਰਾ ਨੈਸ਼ਨਲ ਪਾਰਕ ਆ, ਕੁੰਭਲਗੜ੍ਹ ਨੈਸ਼ਨਲ ਪਾਰਕ ਆ, ਕਿਓਲਾਦੇਓ ਨੈਸ਼ਨਲ ਪਾਰਕ ਆ। ਖੇਤਰਫਲ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਆ ਰਾਜਸਥਾਨ। ਰਾਜਸਥਾਨ ਦੀ ਐਨਜੀਓ ਐਜੂਕੇਟ ਗਰਲਜ਼ ਨੂੰ 2025 ਦਾ ਰੈਮਨ ਮੈਗਸੈਸੇ ਪੁਰਸਕਾਰ ਮਿਲਿਆ। ਰਾਜਸਥਾਨ ਦੇ ਜੈਸਲਮੇਰ ਵਿੱਚ ਭਾਰਤ ਦਾ ਫਾਈਟੋਸੋਰ ਜੀਵਾਸ਼ਮ ਮਿਲਿਆ। ਕੇਂਦਰ ਸਰਕਾਰ ਨੇ ਕੋਟਾ ਬੂੰਦੀ ਵਿਖੇ 1507 ਕਰੋੜ ਰੁਪਏ ਦੀ ਲਾਗਤ ਨਾਲ ਇੱਕ ਗ੍ਰੀਨ ਫੀਲਡ ਹਵਾਈ ਅੱਡੇ ਦੇ ਵਿਕਾਸ ਨੂੰ ਮਨਜ਼ੂਰੀ ਦਿੱਤੀ। ਭਾਰਤ ਨੇ ਰਾਜਸਥਾਨ ਵਿੱਚ 500 ਮੈਗਾਵਾਟ ਦਾ ਸੂਰਜੀ ਊਰਜਾ ਪਲਾਂਟ ਲਗਾਇਆ। ਜੈਪੁਰ ਵਿੱਚ ਡਰੋਨ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਲੈਸ ਕਲਾਊਡ ਸੀਡਿੰਗ ਟੈਕਨੋਲੋਜੀ ਦੀ ਵਰਤੋਂ ਨਕਲੀ ਮੀਂਹ ਪਾਉਣ ਲਈ ਕੀਤੀ ਗਈ। ਸੁਤੰਤਰਤਾ ਦਿਵਸ ਤੋਂ ਪਹਿਲਾਂ ਰਾਜਸਥਾਨ ਵਿੱਚ ਬੀਐਸਐਫ ਨੇ ਆਪਰੇਸ਼ਨ ਅਲਰਟ ਚਲਾਇਆ। ਨੈਕਸਟ ਹੈ, ਕਿਸ ਮੰਤਰਾਲੇ ਨੇ ਹਾਲ ਹੀ ਵਿੱਚ ਆਦਿ ਸੰਸਕ੍ਰਿਤੀ ਡਿਜੀਟਲ ਲਰਨਿੰਗ ਪਲੇਟਫਾਰਮ ਲਾਂਚ ਕੀਤਾ? ਹਾਂਜੀ, ਰੀਸੈਂਟਲੀ ਕਬਾਇਲੀ ਮਾਮਲਿਆਂ ਦੇ ਮੰਤਰਾਲੇ ਨੇ ਹਾਲ ਹੀ ਵਿੱਚ ਆਦਿ ਸੰਸਕ੍ਰਿਤੀ ਡਿਜੀਟਲ ਲਰਨਿੰਗ ਪਲੇਟਫਾਰਮ ਲਾਂਚ ਕੀਤਾ। Option B is the right answer. Bharat ਦੀ ਕਬਾਇਲੀ ਕਲਾ ਅਤੇ ਸੱਭਿਆਚਾਰ ਨੂੰ ਸੁਰੱਖਿਅਤ ਰੱਖਣ ਲਈ, ਵਿਸ਼ਵ ਪੱਧਰ ਤੇ ਲਿਜਾਣ ਲਈ ਕਬਾਇਲੀ ਮਾਮਲਿਆਂ ਦੇ ਮੰਤਰਾਲੇ ਨੇ 2025 ਵਿੱਚ ਭਾਰਤ ਮੰਡਪਮ ਵਿਖੇ ਰਾਸ਼ਟਰੀ ਸੰਮੇਲਨ ਆਦਿ ਕਰਮਯੋਗੀ ਅਭਿਆਨ ਦੇ ਮੌਕੇ ਆਦਿ ਸੰਸਕ੍ਰਿਤੀ ਬੀਟਾ ਸੰਸਕਰਨ ਦੀ ਸ਼ੁਰੂਆਤ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਨਾਈਜੀਰੀਆ ਵਿੱਚ ਭਾਰਤ ਦੇ ਅਗਲੇ ਹਾਈ ਕਮਿਸ਼ਨਰ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਨਾਈਜੀਰੀਆ ਵਿੱਚ ਭਾਰਤ ਦੇ ਅਗਲੇ ਹਾਈ ਕਮਿਸ਼ਨਰ ਵਜੋਂ ਚੁਣਿਆ ਗਿਆ ਵਾ ਅਭਿਸ਼ੇਕ ਸਿੰਘ ਨੂੰ। Option C is the right answer. ਇਹ ਭਾਰਤ ਦੇ ਨਾਈਜੀਰੀਆ ਵਿੱਚ ਅਗਲੇ ਰਾਜਦੂਤ ਚੁਣੇ ਗਏ ਆ। ਹੁਣ ਨਾਈਜੀਰੀਆ 'ਚ ਚੁਣੇ ਗਏ ਆ, ਤਾਂ ਨਾਈਜੀਰੀਆ ਦੀ ਕੈਪੀਟਲ ਅਬੂਜਾ, ਕਰੰਸੀ ਆ ਨਾਇਰਾ, ਪ੍ਰੈਜ਼ੀਡੈਂਟ ਆ ਬੋਲਾ ਅਹਿਮਦ ਤਿਨਬੂ। ਤੇ ਨਾਈਜੀਰੀਆ ਦਾ ਸੈਕਿੰਡ ਸਰਵਉੱਚ ਨਾਗਰਿਕ ਸਨਮਾਨ ਆ ਜਿਹਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸਨਮਾਨਿਤ ਕੀਤਾ ਗਿਆ, Grand Commander of the Order of the Niger, ਇਹ ਸੈਕਿੰਡ ਹਾਈਐਸਟ ਆਨਰ ਆ।
ਨੈਕਸਟ ਹੈ, ਹਾਲ ਹੀ ਵਿੱਚ ਪਹਿਲਾ ਵਿਦੇਸ਼ੀ ਅਟਲ ਇਨੋਵੇਸ਼ਨ ਸੈਂਟਰ ਕਿੱਥੇ ਸ਼ੁਰੂ ਹੋਇਆ? ਪਹਿਲਾ ਵਿਦੇਸ਼ੀ ਅਟਲ ਇਨੋਵੇਸ਼ਨ ਸੈਂਟਰ ਇਹ UAE ਦੇ ਵਿੱਚ ਸ਼ੁਰੂ ਹੋਇਆ ਤੇ IIT Delhi ਦਾ ਕੈਂਪ ਆ। ਪਹਿਲਾ ਵਿਦੇਸ਼ੀ ਅਟਲ ਇਨੋਵੇਸ਼ਨ ਸੈਂਟਰ, ਜਿੰਨੇ ਵੀ IIT centre ਆ, ਉਹ ਸਾਰੇ ਸਾਡੇ ਦੇਸ਼ ਭਾਰਤ ਦੇ ਵਿੱਚ ਆ। ਤੇ ਹੁਣ ਸਾਡੇ ਜਿਹੜੇ IIT centre ਆ, ਇਹਨਾਂ ਨੇ ਅਲੱਗ-ਅਲੱਗ ਦੇਸ਼ ਦੇ ਵਿੱਚ ਆਪਣਾ ਇੱਕ ਸੈਂਟਰ ਖੋਲ੍ਹਣ ਦੀ ਘੋਸ਼ਣਾ ਕੀਤੀ ਆ, ਜਿਹਦੇ ਵਿੱਚੋਂ ਪਹਿਲਾਂ UAE ਦੇ ਵਿੱਚ ਖੋਲ੍ਹਿਆ IIT Delhi ਨੇ। ਹੁਣ UAE ਦੇ ਵਿੱਚ ਖੋਲ੍ਹਿਆ ਗਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ UAE। UAE ਦੀ ਕੈਪੀਟਲ ਅਬੂ ਧਾਬੀ, ਕਰੰਸੀ ਆ UAE ਦਿਰਹਮ, ਪ੍ਰੈਜ਼ੀਡੈਂਟ ਆ ਮੁਹੰਮਦ ਬਿਨ ਜ਼ਾਇਦ ਅਲ ਨਹਯਾਨ। ਤੇ ਭਾਰਤ ਦੇ ਸਿੱਖਿਆ ਖੇਤਰ ਵਿੱਚ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੇ ਆਪਣੇ 2 ਦਿਨਾਂ ਦੇ ਸਰਕਾਰੀ ਦੌਰੇ ਦੌਰਾਨ ਇਸ ਦਾ ਉਦਘਾਟਨ ਆਪ ਕੀਤਾ ਵਾ ਉੱਥੇ, ਠੀਕ ਹੈ। ਕਈ ਵਾਰੀ ਤੁਹਾਨੂੰ ਪੁੱਛ ਲੈਣ ਕਿ ਉਦਘਾਟਨ ਕਿਹਨੇ ਕੀਤਾ, ਤਾਂ UAE ਦਾ ਤੁਹਾਨੂੰ ਯਾਦ ਹੋਊਗਾ, ਪਰ ਇਹ ਨਾ ਸੋਚਿਓ ਕਿ ਸ਼ਾਇਦ ਉੱਥੋਂ ਦੇ ਕਿਸੇ ਬੰਦੇ ਨੇ ਕੀਤਾ ਹੈ ਨਾ। ਤਾਂ ਸਾਡੇ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੇ ਉਦਘਾਟਨ ਕੀਤਾ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ UAE ਦੀ ਗੱਲ ਆ ਤਾਂ ਏਸ਼ੀਆ ਕੱਪ 2025 UAE ਦੇ ਵਿੱਚ ਖੇਡਿਆ ਜਾਵੇਗਾ। UAE ਦੇ ਕੇਂਦਰੀ ਬੈਂਕ ਨੇ OTP ਆਧਾਰਿਤ ਪ੍ਰਮਾਣੀਕਰਨ ਨੂੰ ਖਤਮ ਕਰਨ ਦਾ ਆਦੇਸ਼ ਦਿੱਤਾ, ਕਿਉਂਕਿ ਇਹਦੇ ਨਾਲ ਕਾਫੀ ਧੋਖਾਧੜੀ ਹੁੰਦੀ ਆ। ਤੇ 57ਵਾਂ ਅੰਤਰਰਾਸ਼ਟਰੀ ਰਸਾਇਣ ਵਿਗਿਆਨ ਓਲੰਪੀਅਡ ਦੁਬਈ ਦੇ ਵਿੱਚ ਆਯੋਜਿਤ ਕੀਤਾ ਗਿਆ। ਮਸ਼ਰੇਕ ਗਿਫਟ ਸਿਟੀ ਵਿੱਚ ਪ੍ਰਵੇਸ਼ ਕਰਨ ਵਾਲਾ ਪਹਿਲਾ UAE bank ਬਣਿਆ। Indian Institute of Foreign Trade ਨੇ ਇੰਡੀਆ ਦੁਬਈ ਵਿੱਚ ਆਪਣਾ ਪਹਿਲਾ ਵਿਦੇਸ਼ੀ ਕੈਂਪ ਸਥਾਪਿਤ ਕਰਨ ਦਾ ਐਲਾਨ ਕੀਤਾ। ਇੰਸਟੀਚਿਊਟ ਨੇ ਦੁਬਈ ਵਿੱਚ ਆਪਣਾ ਪਹਿਲਾ ਵਿਦੇਸ਼ੀ ਕੈਂਪ ਸਥਾਪਿਤ ਕਰਨ ਦਾ ਐਲਾਨ ਕੀਤਾ। UAE ਨੇ ਗਲੋਬਲ ਸਥਿਰਤਾ ਯੋਗਦਾਨ ਪਾਉਣ ਵਾਲਿਆਂ ਲਈ 10 ਸਾਲਾਂ ਦਾ ਬਲੂ ਰੈਜ਼ੀਡੈਂਸੀ ਵੀਜ਼ਾ ਲਾਂਚ ਕੀਤਾ। UAE ਨੇ ਇੰਟਰਪੋਲ ਦੀ ਗਵਰਨੈਂਸ ਕਮੇਟੀ ਦੀ ਪ੍ਰਧਾਨਗੀ ਸੰਭਾਲੀ। ਨੈਕਸਟ ਹੈ, ਹਾਲ ਹੀ ਵਿੱਚ ਯੋਨਾਸ ਗਹਿਰ ਸਟੋਰ ਨੇ ਕਿਸ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਦੂਜੀ ਵਾਰ ਸਹੁੰ ਚੁੱਕੀ? ਹਾਂਜੀ, ਜੋਨਾਸ ਗਹੀਰ ਸਟੋਰ ਇਹ ਰੀਸੈਂਟਲੀ ਨਾਰਵੇ ਦੇ ਪ੍ਰਧਾਨ ਮੰਤਰੀ ਬਣੇ ਆ ਤੇ ਦੂਜੀ ਵਾਰ ਬਣੇ ਆ। Option A is the right answer. ਠੀਕ ਹੈ, ਹੁਣ ਇੱਕ ਪ੍ਰਾਈਮ ਮਿਨਿਸਟਰ ਦੀ ਗੱਲ ਆ ਤਾਂ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ ਤੇ ਉਪ ਰਾਸ਼ਟਰਪਤੀ, ਇਹਨਾਂ ਦੀ ਚੋਣ ਤੁਹਾਡੇ ਲਈ ਕਾਫੀ ਇੰਪੋਰਟੈਂਟ ਆ, ਸੋ ਰਿਵਾਈਜ਼ ਕਰ ਲੈਂਦੇ ਆ। ਇਰਫਾਨ ਅਲੀ ਗੁਆਨਾ ਦੇ ਰਾਸ਼ਟਰਪਤੀ ਬਣੇ। ਐਂਡਰਿਊ ਹੋਲਨੈਸ ਜਮੈਕਾ ਦੇ ਪ੍ਰਧਾਨ ਮੰਤਰੀ ਬਣੇ ਤੀਜੀ ਵਾਰ। ਅਨੁਤਿਨ ਚਾਰਨਵੀਰਕੁਲ ਥਾਈਲੈਂਡ ਦੇ ਨਵੇਂ ਪ੍ਰਧਾਨ ਮੰਤਰੀ ਬਣੇ। ਇੰਗਾ ਰੁਗੀਨੀਐਨੇ ਲਿਥੁਆਨੀਆ ਦੇ ਪ੍ਰਧਾਨ ਮੰਤਰੀ ਬਣੇ। ਯੂਲੀਆ ਸਵੀਰੀਡੈਂਕੋ ਯੂਕਰੇਨ ਦੀ ਪ੍ਰਧਾਨ ਮੰਤਰੀ ਬਣੀ। ਜੈਨੀਫਰ ਗੀਅਰਲਿੰਗਸ ਸਾਈਮਨਸ ਸੂਰੀਨਾਮ ਦੀ ਮਹਿਲਾ ਰਾਸ਼ਟਰਪਤੀ ਬਣੀ ਹੈ। ਸੂਰੀਆ ਯੁਆਨ ਗਰੋਂਗਰੂਆਂਗਟਿੰਗ ਨੂੰ ਥਾਈਲੈਂਡ ਦਾ ਕਾਰਜਕਾਰੀ ਪ੍ਰਧਾਨ ਮੰਤਰੀ ਚੁਣਿਆ ਗਿਆ ਸੀ, ਪਰ ਨਹੀਂ, ਹੁਣ ਇਹ ਨਹੀਂ ਤੁਸੀਂ ਯਾਦ ਰੱਖਣਾ, ਇਹ ਅਪਾਇੰਟਮੈਂਟ ਤੁਹਾਡੇ ਲਈ ਘੱਟ ਇੰਪੋਰਟੈਂਟ ਆ, ਕਿਉਂਕਿ ਕਾਰਜਕਾਰੀ ਬਣੇ ਸੀ, ਹੁਣ ਨਵੇਂ ਬਣ ਗਏ ਆ।
ਠੀਕ ਹੈ, ਤੇ ਲੀ ਯੇ ਮਯੁੰਗ ਦੱਖਣੀ ਕੋਰੀਆ ਦੇ ਰਾਸ਼ਟਰਪਤੀ ਬਣੇ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦੇ ਰਾਜਪਾਲ ਨੂੰ ਮਹਾਰਾਸ਼ਟਰ ਦੇ ਰਾਜਪਾਲ ਦਾ ਵਾਧੂ ਚਾਰਜ ਦਿੱਤਾ ਗਿਆ? ਜਿਵੇਂ ਕਿ ਤੁਹਾਨੂੰ ਪਤਾ, ਮਹਾਰਾਸ਼ਟਰ ਦੇ ਜੋ ਰਾਜਪਾਲ ਸੀਗੇ CP Radha Krishnan, ਉਹ ਸਾਡੇ ਉਪ ਰਾਸ਼ਟਰਪਤੀ ਦੀ ਚੋਣ ਜਿੱਤ ਚੁੱਕੇ ਆ, ਉਪ ਰਾਸ਼ਟਰਪਤੀ ਬਣ ਗਏ। ਤਾਂ ਹੁਣ ਗੁਜਰਾਤ ਦੇ ਰਾਜਪਾਲ ਸੀ ਆਚਾਰੀਆ ਦੇਵਰਥ, ਇਹਨਾਂ ਨੂੰ ਮਹਾਰਾਸ਼ਟਰ ਦਾ ਵਾਧੂ ਚਾਰਜ ਮਿਲਿਆ, ਠੀਕ ਹੈ, ਐਡੀਸ਼ਨਲ ਗਵਰਨਰ ਬਣਿਆ ਮਹਾਰਾਸ਼ਟਰ ਦੇ ਗੁਜਰਾਤ ਦੇ ਗਵਰਨਰ ਆਚਾਰੀਆ ਦੇਵਰਥ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ। ਹੁਣ ਗੁਜਰਾਤ ਦੀ ਗੱਲ ਆ, ਜੋ ਗੁਜਰਾਤ ਦੀ ਕੈਪੀਟਲ ਆ ਗਾਂਧੀਨਗਰ, ਇੱਥੋਂ ਦੇ ਚੀਫ ਮਿਨਿਸਟਰ ਭੁਪਿੰਦਰ ਭਾਈ ਪਟੇਲ, ਗਵਰਨਰ ਆਚਾਰੀਆ ਦੇਵਰਥ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਹੈ। ਪੰਛੀਆਂ ਦੀ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਵਿੱਚ ਹੈ। ਗੁਜਰਾਤ ਭਾਰਤ ਵਿੱਚ ਪਹਿਲਾ multi lane free flow toll system launch ਕਰੇਗਾ। ਫਿਲਮ ਫੇਅਰ ਅਵਾਰਡ 2025 ਗੁਜਰਾਤ ਵਿੱਚ ਆਯੋਜਿਤ ਕੀਤਾ ਗਿਆ। ਭਾਰਤ ਨੇ ਗੁਜਰਾਤ ਵਿੱਚ ਸੈਮੀਕੰਡਕਟਰ ਲਈ ਪ੍ਰਮੁੱਖ ਆਊਟਸੋਰਸਡ ਸੈਮੀਕੰਡਕਟਰ ਅਸੈਂਬਲੀ ਅਤੇ ਟੈਸਟ ਦੀ ਸਹੂਲਤ ਸ਼ੁਰੂ ਕੀਤੀ। ਭਾਰਤ ਨੇ 2030 ਰਾਸ਼ਟਰਮੰਡਲ ਖੇਡਾਂ ਦੀ ਮੇਜ਼ਬਾਨੀ ਲਈ ਅਹਿਮਦਾਬਾਦ ਸ਼ਹਿਰ ਦਾ ਪ੍ਰਸਤਾਵ ਰੱਖਿਆ। ਭਾਰਤ ਦਾ ਪਹਿਲਾ Make in India green hydrogen plant Gujarat ਵਿੱਚ ਸ਼ੁਰੂ ਹੋਇਆ। ਗੁਜਰਾਤ ਸਰਕਾਰ ਨੇ ਕਬਾਇਲੀ ਜੀਨੋਮ ਸੀਕੁਐਂਸਿੰਗ ਪ੍ਰੋਜੈਕਟ ਸ਼ੁਰੂ ਕੀਤਾ। ਗੁਜਰਾਤ ਭਾਰਤ ਵਿੱਚ ਪ੍ਰੋਸੈਸਡ ਆਲੂ ਉਤਪਾਦਨ ਵਿੱਚ ਮੋਹਰੀ ਰਾਜ ਬਣਿਆ। ਨੈਕਸਟ ਹੈ, ਭਾਰਤ ਨੇ ਹਾਲ ਹੀ ਵਿੱਚ ਪੁਲਾੜ ਖੋਜ ਵਿੱਚ ਕਿੰਨੇ ਵਿਸ਼ਵ ਰਿਕਾਰਡ ਬਣਾਏ ਹਨ? ਭਾਰਤ ਨੇ ਪੁਲਾੜ ਖੋਜ ਵਿੱਚ ਕਿੰਨੇ ਵਿਸ਼ਵ ਰਿਕਾਰਡ ਬਣਾਏ ਆ? ਇਹ ਇੱਕ ਰਿਪੋਰਟ ਕੱਢੀ ਗਈ ਹੈ, ਜਿਸ ਦੇ ਅਕੋਰਡਿੰਗ ਭਾਰਤ ਨੇ 9 ਪੁਲਾੜ ਖੋਜ ਦੇ ਵਿੱਚ ਵਿਸ਼ਵ ਰਿਕਾਰਡ ਬਣਾਏ। ਇਹ ਬਣਾਏ ਕਿਹਨੇ ਆ? ਇਸਰੋ ਨੇ। ਤਾਂ ਹੁਣ ਇਸਰੋ ਨੇ ਬਣਾਇਆ। ਇਸਰੋ ਦੀ ਫੁੱਲ ਫਾਰਮ ਹੈ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ। ਇਸ ਦੀ ਸਥਾਪਨਾ 15 ਅਗਸਤ 1969 ਨੂੰ ਹੋਈ। ਹੈੱਡਕੁਆਰਟਰ ਬੰਗਲੌਰ ਦੇ ਵਿੱਚ। ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਬੀ ਨਾਰਾਇਣ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ ਤੇ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.